ਇੱਥੋਂ ਸਾਡੇ ਚਾਰ ਘਰਾਂ ਦੀ ਜ਼ਮੀਨ 50-55 ਕਿੱਲੇ, ਉਹ ਬਿਲਕੁਲ ਹੀ ਸਾਡੇ ਕੋਲ ਪੱਠਿਆਂ ਵਾਲੀ ਜ਼ਮੀਨ ਨਹੀਂ ਰਹਿ ਗਈ।
ਅੱਛਾ।
ਤੇ ਹੁਣ ਦੇਖੋ, ਆਹ ਖਰਾਬਾ ਹੋ ਗਿਆ ਏ। 2007 ਦੇ ਵਿੱਚ ਪੈਲੀਆਂ ਮਾਲਕੀ ਕਰਾਈਆਂ, ਟੁੱਟ ਗਈਆਂ। ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ ਹੈ।
गांव के गांव पानी में डूब गए। लोगों की केवल ये फसल खराब नहीं हुई, अगली फसल बोने का भी ब्योंत नहीं रहा, क्योंकि रेता मिट्टी इतना चढ़ गया है यहाँ पे। लोगों के घरों में पानी घुस गया, लोगों की जिंदगी तबाही के कगार पे आ चुकी है। आज लोग कोई बंध पे जाके अपना जीवन गुजर कर रहे हैं।
ਉਦੋਂ ਤਾਂ ਅਜੇ ਸਰਕਾਰ ਨੇ ਐਲਾਨ ਹੀ ਨਹੀਂ ਕੀਤਾ, 10 ਦਿਨ ਪਹਿਲਾਂ ਦੀ ਗੱਲ ਆ। ਮੈਂ ਇਸੇ ਐਂ ਕਰਕੇ ਗਿਆ ਸੀ, ਮੈਂ ਨਾ ਚੁਕਾਵਾਂ ਤਾਂ ਕਹਿ ਦਿਆ ਜੇ ਪਿਓ ਦਾ ਹੀ ਨਹੀਂਗਾ। ਚੁਕਾਊਂਗਾ ਜੇ ਪਰਚਾ ਹੋਊਗਾ, ਨਰੇਸ਼ ਕਟਾਰੀਏ ਤੇ ਹੋਊਗਾ।
2007 ਵਿੱਚ ਰਜਿਸਟਰੀਆਂ ਤੋੜੀਆਂ ਗਈਆਂ। ਅਸੀਂ ਪਹਿਲੋਂ ਲਗਾਨ ਤਾਰੇ, ਫਿਰ ਅਸੀਂ ਕਿਸ਼ਤਾਂ ਤਾਰੀਆਂ, ਫਿਰ ਅਸੀਂ ਸਰਕਾਰੀ ਸਟਾਂਪ ਖਰੀਦੇ, ਫਿਰ ਇੰਤਕਾਲ ਹੋਏ। ਇੰਤਕਾਲਾਂ ਦਾ ਵੀ ਖਰਚਾ ਹੀ ਦਿੱਤਾ ਹੈ। ਤੇ ਸਿਆਣੇ ਕਹਿੰਦੇ ਆ, ਜਦੋਂ ਇੰਤਕਾਲ ਆ ਜੇ ਉਹ ਮਰਦਿਆਂ ਤੱਕ ਜਾਂਦਾ ਹੈ, ਪਰ ਸਾਡੇ ਤੇ ਜਿੰਦੇ ਜੀ ਇਹਨਾਂ ਤੋੜ ਤੇ, ਮਰੇ ਤਾਂ ਅਸੀਂ ਅਜੇ ਹੈ ਨਹੀਂ ਗੇ।
जिसके नाम जमीन है उसको जरूर मिलेगा, जिसके नाम गिरदावरी है मिलेगा।
ਪੱਕੀ ਗੱਲ ਹੈ ਜੀ?
ਪੱਕੀ ਗੱਲ ਹੈ।
पिछली बार भी कहा था, कुकड़ी बकरी का, लेडीज को भी 1000-1000 रुपया कहा था।
कोई बात नहीं, वो भी मिलेगा। देखिए, अगर केंद्र सरकार 60,000 करोड़ रुपए रोक के रखे, तो आप अंदाजा लगा सकते हो कि केंद्र सरकार क्या रुख कर रही है।
10 में से नौ होर्डिंग लगे हुए हैं, यूके चलो, कनाडा चलो, वहाँ हम दूसरों की गाड़ियां चलाएं। क्यों? क्योंकि आप हमारी जमीन भी हमको नहीं दे रहे। हमारे पापा ने, हमारे दादे ने उसके ऊपर काम करके उस जमीन को लायक बनाया, लड़ाइयाँ लड़ी हैं लोगों से, अपने ट्रैक्टर लोगों ने जलवा लिए, अपने घर जलवा लिए, और आज हम पे उस जमीन का मालिकाना हक भी नहीं है, मुआवजा भी नहीं है।
ਦੁੱਖ ਦੀ ਮਾਰੀ ਨਰਕਾਂ ਨੂੰ ਗਈ। ਉਹ ਗੱਲ ਬਣੀ ਵੀ ਉਹ ਨਾ ਹੋਵੇ ਸਾਨੂੰ ਸਾਰੇ ਪਿੰਡ ਨੂੰ ਆਪਦੇ ਦਰਿਆ 'ਚ ਛਾਲਾਂ ਮਾਰਨੀਆਂ ਪੈਣ। ਜਦੋਂ ਸਾਨੂੰ ਕੋਈ ਅੱਗੋਂ ਚੀਜ਼ ਹੀ ਨਾ ਦਿਸੀ, ਸਾਨੂੰ ਕਿਸੇ ਕੁਝ ਦਿੱਤਾ ਹੀ ਨਾ, ਤੇ ਫਿਰ ਆਖਰ ਨੂੰ ਸਾਨੂੰ ਤਾਂ ਦਰਿਆ ਹੀ ਹੈ, ਫਿਰ ਉਹਦੇ 'ਚ ਛਾਲਾਂ ਮਾਰਾਂਗੇ।
ਜੋ ਕੱਚੀ ਪੈਲੀ ਦਾ ਦੱਸਿਆ ਜਾਏ, ਫਲਾਣੇ ਬੰਦੇ ਦੀ 10 ਕਿੱਲੇ ਜਾਂ 5 ਕਿੱਲੇ, ਉਹਨੂੰ ਵੀ ਮੁਆਵਜ਼ਾ ਦਿੱਤਾ ਜਾਏ। ਜੇ ਪੱਕੀਆਂ ਗਰਦੌਰੀਆਂ ਵਾਲੀਆਂ ਪੈਲੀਆਂ ਨੇ, ਉਹਨਾਂ ਨੂੰ ਮੁਆਵਜ਼ਾ ਮਿਲ ਜਾਏਗਾ। ਜਿਹੜੀ ਮਾਲੀ ਤੇ ਕੱਚੀ ਪੈਲੀ ਕਿਸੇ ਨਾਂ ਹੀ ਨਹੀਂ ਹੈਗੀ, ਉਹ ਕੀ ਕਰੇਗਾ? ਇਹ ਕੋਈ ਬੰਦੇ 10-15 ਬੰਦੇ ਦੀ ਕਮੇਟੀ ਬਣੇ, ਉਹ ਲਿਖ ਕੇ ਦੇ ਵੀ ਫਲਾਣੇ ਬੰਦੇ ਦੀ 10 ਕਿੱਲੇ, ਫਲਾਣੇ ਦੀ 5 ਕਿੱਲੇ, ਉਹਨੂੰ ਕੱਚੀ ਪੈਲੀ ਦਾ ਕੋਈ ਮੁਆਵਜ਼ਾ ਮਿਲੇ। ਜੇ ਕੱਚੀ ਪੈਲੀ ਦਾ ਮਿਲਿਆ ਨਾ ਮੁਆਵਜ਼ਾ ਤਾਂ ਕੀ ਕਰਨਗੇ? ਉਹ ਤਾਂ ਸਾਰੇ ਰਗੜੇ ਗਏ ਜੀ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਔਰ ਹੜ੍ਹਾਂ ਨੇ ਇੰਨੀ ਕੁ ਜ਼ਿਆਦਾ ਬਰਬਾਦੀ ਕਰਤੀ ਏ ਕਿ ਦੱਸਣ ਤੋਂ ਬਾਹਰ ਹੋ ਗਈ ਆ। ਤੁਸੀਂ ਵੇਖ ਸਕਦੇ ਮੇਰੇ ਤੋਂ ਪਿਛਲੇ ਪਾਸੇ ਜੋ ਮੰਜ਼ਰ ਏ, ਆ ਫਸਲਾਂ ਜਿਹੜੀਆਂ ਧੀਆਂ ਪੁੱਤਰਾਂ ਵਾਂਗੂ ਪਾਲੀਆਂ ਸੀ, ਅੱਜ ਵੀ ਪਾਣੀ ਚੱਲ ਰਿਹਾ। ਇੱਥੇ ਪਤਾ ਲੱਗਾ ਸੀ, ਕਹਿੰਦੇ ਪਾਪਲਰਾਂ 2-3 ਕਿੱਲੇ ਦੇ ਵਿੱਚ ਪਾਪਲਰ ਸੀ, ਪਾਪਲਰ ਖਤਮ ਹੋ ਗਿਆ। ਉਹ ਢਾਹ ਕਹਿੰਦੇ ਦਰਿਆ ਘੱਟੋ ਘੱਟ ਵੀ ਜ਼ਿਆਦਾ ਨਹੀਂ 10 ਕਿੱਲੇ ਉਰਾਂ ਨੂੰ ਆ ਗਿਆ ਢਾਹ ਲਾ।
ਇਹ ਪਿੰਡ ਅਸੀਂ ਜੀਰੇ ਹਲਕੇ ਦੇ ਪਿੰਡ ਰੁਕਣੇ ਵਾਲੇ ਕਲਾਂ ਦੇ ਵਿੱਚ ਖੜ੍ਹੇ ਹਾਂ। ਇਦੂੰ ਪਹਿਲਾਂ, ਕਿਉਂਕਿ ਇਹ ਰਕਬਾ ਬੜਾ ਵੱਡਾ ਹੈ, ਇਦੂੰ ਪਹਿਲਾਂ ਪਿੱਛੇ ਆਪਾਂ ਵੇਖਿਆ ਵੀ ਆਪਾਂ ਜ਼ਿਮੀਂਦਾਰਾਂ ਦੇ ਨਾਲ, ਵੀਰਾਂ ਦੇ ਨਾਲ ਗੱਲਬਾਤ ਹੋਈ ਸੀ। ਇਹ ਪਿੰਡ ਦੇ ਵਾਸੀ ਜਿਨ੍ਹਾਂ ਦੇ ਘਰ ਵੀ ਇਹਦੇ ਵਿੱਚ ਨੇ, ਉਹ ਕਹਿੰਦੇ ਸਾਡੇ ਨਾਲ ਵੀ ਗੱਲਬਾਤ ਕਰੋ। ਸੋ ਉਹ ਦੂਜੇ ਵੀਰ ਭਰਾ ਵੀ ਸਾਡੇ ਨਾਲ ਨੇ, ਜਿਨ੍ਹਾਂ ਨੇ ਪਹਿਲਾਂ ਵੀ ਗੱਲ ਰੱਖੀ, ਉਹਨਾਂ ਦੇ ਵਿੱਚ ਵੀਰ ਇਹ ਵੀ ਹੈਗੇ ਨੇ। ਪਰ ਇਹ ਉਹ ਥਾਂ ਹੈ, ਇੱਥੇ ਤੁਸੀਂ ਵੇਖਿਆ ਜਿੱਥੇ ਢਾਹ ਲੱਗੀ ਸੀ ਨੌਜ ਦੇ ਉੱਤਰ। ਮੈਨੂੰ ਜਾਪਦਾ ਦੁਨੀਆ ਭਰ ਦਾ ਮੀਡੀਆ ਵੀ ਆਇਆ ਇੱਥੇ, ਹਰੇਕ ਮੰਤਰੀ ਸੰਤਰੀ ਜਿਹੜੇ ਨੇ ਦਿੱਲੀ ਵਾਲੇ ਵੀ ਆ ਗਏ ਇੱਥੇ, ਹਰੇਕ ਸਮਾਜ ਸੇਵੀ ਵੀ ਆਇਆ। ਪਰ ਮੈਂ ਕਹਿੰਦਾ ਵੀ ਇਕੱਲਾ ਗੇੜਾ ਮਾਰ ਕੇ ਨਾ ਜਾਇਆ ਜੇ, ਤੁਹਾਡੇ ਤੋਂ ਲੋਕਾਂ ਨੂੰ ਆਸਾਂ ਬੜੀਆਂ ਨੇ। ਇਹ ਅੱਜ ਇਹਨਾਂ ਦੀਆਂ ਖੁਸ਼ੀਆਂ ਰੁੜੀਆਂ ਨੇ, ਇਹਨਾਂ ਦੀਆਂ ਆਸਾਂ ਰੁੜ ਗਈਆਂ। ਸੋ ਇਹਨਾਂ ਨੂੰ ਆਪਾਂ ਭਰਾ ਨੇ ਸਾਡੇ ਨਾਲ ਦੁਬਾਰਾ ਪੈਰਾਂ ਸਿਰ ਖੜ੍ਹਾ ਕਰਨਾ ਹੈ। ਸੋ ਆਪਾਂ ਵੀਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਚੈਨਲ ਤੇ ਸਵਾਗਤ ਹੈ ਸਰਪੰਚ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅਸੀਂ ਰੁਕਣੇ ਵਾਲੇ ਕਲਾਂ ਦੇ ਹਾਂ, ਸਾਬਕਾ ਸਰਪੰਚ ਹਾਂ। ਤਕਰੀਬਨ ਇੱਧਰ ਏਰੀਆ ਸਾਰਾ ਖਰਾਬ ਚੁੱਕਿਆ ਹੈ। ਤਕਰੀਬਨ ਰੁਕਣੇ ਵਾਲੇ ਕਲਾਂ ਦੀ 1340 ਏਕੜ ਜ਼ਮੀਨ ਹੈ।
1340 ਏਕੜ।
40 ਏਕੜ, ਜਿਹਦੇ ਵਿੱਚੋਂ ਮਤਲਬ 500 ਕਿੱਲਾ ਇੱਧਰ ਹੋਊਗਾ, ਬਾਕੀ ਸਾਰੀ ਦਰਿਆ ਵਾਲੇ ਸਾਈਡ ਤੇ ਆ। ਅੱਛਾ। ਜਿਹਦੇ ਵਿੱਚੋਂ 200, 225 ਏਕੜ ਜ਼ਮੀਨ ਰੁਕਣੇ ਵਾਲੇ ਕਲਾਂ ਦੀ ਢਾਹ ਲਾ ਕੇ, ਇੱਥੋਂ ਲਾ ਕੇ ਤੇ ਪਾਰ ਤੀਕਰ ਏਰੀਆ ਜਾਂਦਾ ਏ। ਮੇਰੇ ਵੀਰਾਂ ਦੇ ਉੱਥੇ ਚੁਬਾਰਾ ਪਾਇਆ ਸੀ, ਉਹ ਵੀ ਰੁਕਣੇ ਵਾਲੇ ਕਲਾਂ ਦੇ ਵਿੱਚ ਡਿੱਗ ਚੁੱਕਿਆ ਏ। ਮੋਟਰਾਂ ਸੋਲਰ ਵਾਲੀਆਂ ਉਹ ਵੀ ਡਿੱਗ ਚੁੱਕੀਆਂ ਨੇ।
ਪਾਣੀ ਲਹਿਣ ਦੇ ਨਾਲ ਕਹਿੰਦੇ ਢਾਹ ਜ਼ਿਆਦੀ ਲੱਗਣ ਡਈ, ਹੁਣ ਥੱਲੋਂ ਖੋਰੂ ਲਾ ਰਿਹਾ।
ਜ਼ਿਆਦੀ ਲੱਗ ਰਹੀ ਹੈ। ਇੱਧਰ ਨੂੰ ਵੇਖੋ, ਇੱਥੋਂ ਸਾਡੇ ਚਾਰ ਘਰਾਂ ਦੀ ਜ਼ਮੀਨ 50-55 ਕਿੱਲੇ, ਉਹ ਬਿਲਕੁਲ ਹੀ ਸਾਡੇ ਕੋਲ ਪੱਠਿਆਂ ਵਾਲੀ ਜ਼ਮੀਨ ਨਹੀਂ ਰਹਿ ਗਈ। ਅੱਛਾ। ਤੇ ਹੁਣ ਦੇਖੋ, ਆਹ ਖਰਾਬਾ ਹੋ ਗਿਆ ਏ। ਹਾਂ। 2007 ਦੇ ਵਿੱਚ ਪੈਲੀਆਂ ਮਾਲਕੀ ਕਰਾਈਆਂ, ਟੁੱਟ ਗਈਆਂ। ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ ਹੈ। ਜੋ ਵੀ ਇਹ ਮਤਲਬ ਇਹਦਾ ਖਰਾਬਾ ਮਿਲਣਾ ਚਾਹੀਦਾ
ਹੈ। ਇਹ ਵੀ ਇਹਦਾ ਖਰਾਬਾ ਵੀ ਮਿਲੇ ਤੁਹਾਨੂੰ, ਤੁਹਾਨੂੰ ਰਜਿਸਟਰੀਆਂ ਵੀ ਹੋਣੀਆਂ ਚਾਹੀਦੀਆਂ।
ਰਜਿਸਟਰੀਆਂ ਹੋਣੀਆਂ ਚਾਹੀਦੀਆਂ। ਹਾਂਜੀ। ਤੇ ਬਾਕੀ ਇਹਦਾ ਕੋਈ ਨਾ ਕੋਈ ਦਰਿਆ ਦਾ ਨਹਿਰਾਂ ਕੱਢ ਕੇ ਮਸਲਾ ਹੱਲ ਕੀਤਾ ਜਾਵੇ, ਪੱਕਾ ਹੱਲ ਕੀਤਾ ਜਾਵੇ। ਬਾਕੀ ਮੇਰੇ ਵੀਰ, ਜਿਹੜੇ ਪਾਰੋਂ ਪੈਲੀਆਂ ਢੱਠੀਆਂ ਨੇ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ ਹੈ। ਤਕਰੀਬਨ ਜਿਵੇਂ 100 ਏਕੜ ਇੱਧਰ ਲਾ, 100 ਏਕੜ ਹੀ ਉੱਧਰ ਖਰਾਬ ਹੋ ਚੁੱਕੀ ਹੈ।
ਬਿਲਕੁਲ। ਹਾਂ ਭਾਊ, ਕੀ ਕਹਿਣਾ ਚਾਹੁੰਦਾ?
ਮੈਂ ਸਾਬਕਾ ਮੈਂਬਰ ਪੰਚਾਇਤ ਪਿੰਡ ਰੁਕਣੇ ਵਾਲੇ ਕਲਾਂ ਦਾ, ਬਲਾਕ ਮਖੂ 'ਚ ਪਿੰਡ ਸਾਡਾ ਪੈਂਦਾ ਹੈ। ਇਹ ਹਰ ਸਾਲ ਹੀ ਹੜ੍ਹਾਂ ਦੀ ਮਾਰ ਹੇਠ ਆਉਂਦਾ। ਤੇ ਸਾਡੀਆਂ ਜਿਹੜੀਆਂ ਜ਼ਮੀਨਾਂ ਸੀਗੀਆਂ, 2007 ਵਿੱਚ ਰਜਿਸਟਰੀਆਂ ਤੋੜੀਆਂ ਗਈਆਂ। ਅਸੀਂ ਪਹਿਲੋਂ ਲਗਾਨ ਤਾਰੇ, ਫਿਰ ਅਸੀਂ ਕਿਸ਼ਤਾਂ ਤਾਰੀਆਂ, ਫਿਰ ਅਸੀਂ ਸਰਕਾਰੀ ਸਟਾਂਪ ਖਰੀਦੇ, ਫਿਰ ਇੰਤਕਾਲ ਹੋਏ। ਇੰਤਕਾਲਾਂ ਦਾ ਵੀ ਖਰਚਾ ਹੀ ਦਿੱਤਾ ਹੈ। ਤੇ ਸਿਆਣੇ ਕਹਿੰਦੇ ਆ, ਜਦੋਂ ਇੰਤਕਾਲ ਆ ਜੇ ਉਹ ਮਰਦਿਆਂ ਤੱਕ ਜਾਂਦਾ ਹੈ, ਪਰ ਸਾਡੇ ਤੇ ਜੀਂਦੇ ਜੀ ਇਹਨਾਂ ਤੋੜ ਤੇ, ਮਰੇ ਤੇ ਅਸੀਂ ਅਜੇ ਹੈ ਨਹੀਂ ਗੇ। ਅਸੀਂ ਸਾਡੇ ਮਰਿਆਂ ਪਏ ਉੱਤੇ ਕੋਈ ਸਿਆਸਤ ਨਾ ਕਰੇ।
ਅਸੀਂ ਇੱਕ ਬੇਨਤੀ ਕਰਨੇ ਮੌਜੂਦਾ ਸਰਕਾਰ ਨੂੰ, ਗਾਂਹ ਸਾਬਕਾ ਸਰਕਾਰ ਨੂੰ, ਜਿਹੜੀ ਸਰਕਾਰ ਸਾਡੀ ਇੱਧਰ ਦੁਬਾਰਾ ਜਿਹੜੀਆਂ ਮਾਲਕੀ ਹੱਕ ਸਾਨੂੰ ਦੇਣ, ਅਸੀਂ ਅੱਜ ਉਹਨਾਂ ਦੇ ਨਾਲ ਖੜਾਂਗੇ। ਜਿਹੜੀ ਚਾਹੇ ਮੌਜੂਦਾ ਹੋਵੇ, ਚਾਹੇ ਗਾਂਹ ਸਾਬਕਾ ਜਿਹੜੀਆਂ ਸਰਕਾਰਾਂ ਨੇ, ਉਹ ਜਿਵੇਂ ਉਹਨਾਂ ਜ਼ਮੀਨਾਂ ਤੋੜੀਆਂ ਨੇ, ਇਹਨਾਂ ਨੂੰ ਕਿਸਾਨਾਂ ਨੂੰ ਮਾਲਕੀ ਹੱਕ ਮਿਲਣੇ ਚਾਹੀਦੇ ਆ।
ਬਿਲਕੁਲ ਜੀ।
ਤੇ ਦੂਜੇ ਨੰਬਰ ਤੇ ਮੈਂ ਬੇਨਤੀ ਕਰਨਾ, ਜਿਹੜਾ ਹੁਣ ਹੜ੍ਹ ਆਇਆ, 19 'ਚ ਵੀ ਸਾਨੂੰ ਮੁਆਵਜ਼ਾ ਨਹੀਂ ਮਿਲਿਆ, 23 'ਚ ਵੀ ਨਹੀਂ ਮਿਲਿਆ, ਹੁਣ 25 ਆ ਗਿਆ। ਅੱਛਾ। ਅਸੀਂ ਸਰਕਾਰ ਅੱਗੇ ਬੇਨਤੀ ਕਰਨੇ ਆ, ਘੱਟੋ ਤੋਂ ਘੱਟ ਵੀ 30-30 ਹਜ਼ਾਰ ਰੁਪਈਆ ਸਾਡਾ ਖਰਚੇ ਦਾ ਆਇਆ ਪਿਆ, ਡੀਜ਼ਲ ਬਾਲ ਕੇ, ਲਵਾਈਆਂ, ਸਾਰਾ ਕੁਝ ਕਰਕੇ। ਉਹ
ਸਾਨੂੰ ਭਗਵੰਤ ਮਾਨ ਨੇ ਕੱਲ੍ਹ ਕਿਹਾ 20,000, ਕਹਿੰਦਾ, ਜਿਸਕਾ ਖੇਤ ਉਸਕੀ ਰੇਤ, ਰੇਤ ਵੀ ਤੁਹਾਡੀ ਕਹਿੰਦਾ।
20,000 ਤੱਕ ਇਹ ਵੀ ਦੇਖੋ ਨਾ, ਰੇਤਾ ਪੈ ਚੁੱਕੀ 10-10 ਫੁੱਟ। ਇਹ ਇੱਕ ਤਾਂ ਇਹਨਾਂ ਨੂੰ ਜ਼ਿਮੀਂਦਾਰਾਂ ਨੂੰ ਆਰਡਰ ਦੇਣ ਵੀ ਆਪਦੀ ਰੇਤਾ ਚੁੱਕ ਕੇ ਰੋਜੀ ਰੋਟੀ ਕਮਾ ਲੈਣ।
ਕਟਾਰੀਆ ਸਾਹਿਬ ਨੇ ਕਿਹਾ ਮੈਂ ਆਹ ਕੋਲ ਖੜ ਕੇ ਚੁਕਾਊਂਗਾ, ਜਿਹੜਾ ਪਰਚਾ ਹੋਣਾ ਮੇਰੇ ਤੇ ਕਰ ਦੇਣਾ।
ਉਹ ਅੱਜ ਤਾਂ ਸਾਰੇ ਹੀ ਕਹਿਣਗੇ, ਅੱਜ ਤਾਂ ਲੱਕੜ ਦੇ ਮੁੰਡੇ ਸਾਰੇ ਹੀ ਦੇਣਗੇ। ਜਦੋਂ ਮੁਸੀਬਤ ਆਉਂਦੀ ਉਦੋਂ ਕੋਈ ਨਹੀਂ ਨਾਲ ਖੜਦਾ। ਅਸੀਂ ਇਹ ਬੇਨਤੀ ਕਰਨੇ ਆ, ਜਿਹੜੀਆਂ ਜ਼ਮੀਨਾਂ ਟੁੱਟੀਆਂ ਸੀ ਮਾਲਕੀ ਦੀਆਂ ਵੀ ਦਿਓ, ਨਾਲ ਬਰਾਬਰ ਤੇ ਸਾਨੂੰ ਕੱਚੀਆਂ ਜ਼ਮੀਨਾਂ ਦੇ ਦਿਓ, ਉਹਨਾਂ ਦੇ ਨਾਂ ਗਾਂਹ ਇੰਤਕਾਲ ਜਿਹੜੇ ਤੁਸੀਂ ਤੋੜੇ ਸੀ ਉਹਨਾਂ ਦੇ ਨਾਂ ਕਰ ਦਿਓ। ਤੇ ਸਰਕਾਰ ਅੱਗੇ ਅਸੀਂ ਇਹੀ ਬੇਨਤੀ ਕਰਨੇ ਆ। ਦੂਜੇ ਨੰਬਰ ਤੇ ਜਿਹੜੇ ਇੱਧਰ ਜਿੱਥੇ ਢਾਹ ਲੱਗੀ ਖੜੀ ਹੈ, ਉਹ ਸਾਡੇ ਨਾਲ ਨਾਲ ਪਿੰਡ ਜਿਹੜੇ ਨੇ ਘਰ ਨੇ, ਸਾਡੀਆਂ ਜ਼ਮੀਨਾਂ ਇੱਧਰ ਨੇ, ਸਾਡੇ ਘਰ ਇੱਧਰ ਆ।
ਘਰ ਵੀ ਢਹਿ ਗਏ ਤੁਹਾਡੇ ਬੰਦੇ।
ਘਰ ਵੀ ਢਹਿ ਗਏ ਆ ਤੇ ਉੱਥੇ ਨੋਚਾਂ ਲਾਈਆਂ ਜਾਣ ਤੇ ਬੰਨ ਨੂੰ ਮਜ਼ਬੂਤ ਕੀਤਾ ਜਾਵੇ। ਇਹ ਜਿਹੜਾ ਦਰਿਆ, ਇਹਨੂੰ ਡੂੰਘਾ ਕਰਨ, ਨਹਿਰਾਂ ਖੱਟਣ ਤੇ ਜਿਨ੍ਹਾਂ ਦੀਆਂ ਜ਼ਮੀਨਾਂ ਵਿੱਚ ਆਉਂਦੀਆਂ ਨੇ ਉਹਨਾਂ ਨੂੰ ਜ਼ਮੀਨਾਂ ਦਾ ਮੁਆਵਜ਼ਾ ਦੇ ਕੇ ਇੱਥੋਂ ਨਹਿਰਾਂ ਕੱਢੀਆਂ ਜਾਣ।
ਬਿਲਕੁਲ, ਆਹ ਗੱਲ ਵੀਰ ਨੇ ਡੂੰਘੀ ਕੀਤੀ, ਇਹ ਗੱਲ ਕਿਸੇ ਨੇ ਨਹੀਂ ਕੀਤੀ। ਇਹ ਕਹਿੰਦਾ ਵੀ ਨਹਿਰਾਂ ਡੂੰਘੀਆਂ ਕੀਤੀਆਂ ਜਾਣ ਤੇ ਜਿਨ੍ਹਾਂ ਦੀ ਜ਼ਮੀਨ ਨਹਿਰ ਦੇ ਵਿੱਚ ਹੈ, ਉਹਨਾਂ ਨੂੰ ਬਣਦੇ ਪੈਸੇ ਦਿੱਤੇ ਜਾਣ। ਜਿਵੇਂ ਤੁਸੀਂ ਆਹ ਸੜਕਾਂ ਕੱਢਦੇ ਜੇ, ਕਰੋੜਾਂ ਰੁਪਈਏ ਕਿੱਲੇ ਦਾ ਦਿੰਦੇ ਜੇ। ਚਲੋ ਮੈਂ ਇਹਨਾਂ ਕਰੋੜ ਰੁਪਈਆ ਨਹੀਂ ਕਹਿੰਦਾ, ਮੈਂ ਕਹਿੰਦਾ ਵੀ ਇਹਨਾਂ ਨੂੰ 35-40 ਲੱਖ ਹੀ ਦੇ ਦਿਓ ਕਿੱਲੇ ਦਾ। ਵੀ ਉਸ ਹਿਸਾਬ ਨਾਲ 2-3 ਕਿੱਲੇ ਜਿਹੜਾ ਚੌੜਾ ਵੀ ਨਹਿਰ ਰੱਖਣੀ ਹੈ, ਦਰਿਆ ਰੱਖਣਾ, ਉਹਨੂੰ ਵਗਣ ਦਿਓ, ਡੂੰਘਾ ਕਰ ਲਓ। ਤੇ ਆਸੇ-ਪਾਸੇ ਦੀਆਂ ਜਿਹੜੀਆਂ ਜ਼ਮੀਨਾਂ ਨੇ, ਵੀਰ ਕਹਿੰਦਾ ਵੀ ਸਾਡੇ ਅਸੀਂ ਸਰਕਾਰੀ ਖਰਚੇ ਭਰੇ ਹੋਏ ਨੇ, ਸਟਾਮਾਂ ਦੇ ਖਰਚੇ ਭਰੇ ਹੋਏ ਨੇ, ਰਜਿਸਟਰੀ ਖਰਚੇ ਦਿੱਤੇ ਹੋਏ ਨੇ, ਇੰਤਕਾਲ ਦੇ ਖਰਚੇ ਦਿੱਤੇ ਹੋਏ ਨੇ। ਸਾਡੇ ਵੱਡ ਵਡੇਰੇ, ਇੱਕ ਇੱਕ ਨਸਲ ਸਾਡੀ ਖਰਾਬ ਹੋ ਗਈ, ਇੱਕ ਪੀੜ੍ਹੀ ਖਰਾਬ ਹੋ ਗਈ, ਇਹ ਬੂਝੇ ਪੁੱਟਦੇ। ਇਹ ਜ਼ਮੀਨਾਂ ਆਬਾਦ ਸਾਡੇ ਵੱਡ ਵਡੇਰਿਆਂ ਨੇ ਕੀਤਾ, ਸਾਡਾ ਮਾਲਕੀ ਹੱਕ ਏ ਤੇ ਸਾਨੂੰ ਸਾਡਾ ਮਾਲਕੀ ਹੱਕ ਦਿੱਤਾ ਜਾਵੇ, ਇਹ ਵੀਰਾਂ ਦੀ ਪਹਿਲੀ ਮੰਗ।
ਮੇਰੀ ਬੇਨਤੀ ਇਹੀ ਹੈ ਵੀ ਜਿਹੜੇ ਮਾਲਕੀ ਜ਼ਮੀਨਾਂ ਟੁੱਟੀਆਂ ਸੀ, ਉਹ ਸਾਨੂੰ ਦੁਬਾਰਾ ਹੱਕ ਦਿੱਤਾ ਜਾਏ। ਫਿਰ ਇੱਕ ਮੇਰੀ ਹੋਰ ਬੇਨਤੀ ਸੁਣੋ। ਅੱਛਾ। ਜਦੋਂ ਅੱਤਵਾਦ ਦਾ ਟਾਈਮ ਸੀਗਾ, ਉਦੋਂ ਸਾਨੂੰ ਸਰਕਾਰਾਂ ਨੇ ਕਿਹਾ ਸੀ, ਸਾਡੇ ਵੱਡ ਵਡੇਰਿਆਂ ਨੂੰ, ਅਸੀਂ ਤਾਂ ਛੋਟੇ ਸੀਗੇ, ਵੀ ਇਹ ਝੱਲ ਪੁੱਟੋ, ਤੁਹਾਨੂੰ ਮਾਲਕੀ ਜ਼ਮੀਨਾਂ ਕਰ ਦਿਆਂਗੇ। ਜਦੋਂ ਅਸੀਂ ਝੱਲ ਸਾਰੇ ਪੁੱਟਤੇ ਆ, ਹੁਣ ਉਹਨਾਂ ਸਾਡੀਆਂ ਜ਼ਮੀਨਾਂ ਤੋੜਤੀਆਂ, ਸਾਡੇ ਪੱਲੇ ਕੱਖ ਨਹੀਂ ਛੱਡਿਆ। ਅਸੀਂ ਨੜੇ, ਮੈਂ ਨਾ ਸਰਕੰਡੇ ਪੱਟ ਪੱਟ ਕੇ ਜ਼ਮੀਨਾਂ, ਗਰਦੌਰੀਆਂ ਵੀ ਤੋੜਤੀਆਂ, ਸਾਡੇ ਨਾਂ ਕੱਲਾ ਕਬਜ਼ਾ ਹੀ ਆ।
ਗਰਦੌਰੀਆਂ ਕਿਹਨੇ ਤੋੜਤੀਆਂ? ਮੈਨੂੰ ਪਤਾ ਲੱਗਾ ਜਲੰਧਰ ਵਾਲੇ ਪਾਸੇ, ਵੀਰ ਦੱਸਣ ਡਿਆ ਸੀ, ਜਲੰਧਰ ਵਾਲੇ ਪਾਸੇ ਗਰਦੌਰੀਆਂ ਅਜੇ ਵੀ ਆ। ਵੀਰ ਦੱਸਦਾ ਵੀ ਕਹਿੰਦੇ ਵੀ ਜਲੰਧਰ ਵਾਲੇ ਪਾਸੇ ਗਰਦੌਰੀਆਂ ਨਹੀਂ ਤੋੜੀਆਂ, ਲੁਧਿਆਣੇ ਵਾਲੇ ਪਾਸੇ, ਰੋਪੜ ਵਾਲੇ ਪਾਸੇ।
ਨਹੀਂ ਜੀ, ਲੁਧਿਆਣਾ ਤੋਂ ਲੈ ਕੇ ਫਾਜ਼ਿਲਕੇ ਤੱਕ ਤੋੜੀਆਂ।
ਤੇ ਜਲੰਧਰ ਚ ਨਹੀਂ ਟੁੱਟੀਆਂ ਜੀ, ਰੋਪੜ ਵੀ ਨਹੀਂ ਟੁੱਟੀਆਂ। ਉਹਨਾਂ ਨੂੰ ਹਰ ਸਾਲ ਖਰਾਬਾ ਮਿਲਦਾ ਜੀ। ਅੱਛਾ। ਸਾਡੇ ਇੱਧਰ ਕਿਸੇ ਨੂੰ ਖਰਾਬਾ ਨਹੀਂ ਮਿਲਦਾ ਜੀ, ਬਹੁਤ ਨੁਕਸਾਨ ਹੋਇਆ।
ਗਰਦੌਰੀ ਦੇ ਆਧਾਰ ਤੇ ਮਿਲਦਾ?
ਹਾਂਜੀ, ਗਰਦੌਰੀ ਆਧਾਰ ਤੇ ਮਿਲਦਾ ਜੀ ਉਹਨਾਂ ਨੂੰ।
ਪਰ ਕਹਿੰਦੇ ਕਾਸ਼ਤਕਾਰ ਵਾਲੇ ਖਾਨੇ 'ਚ ਵੀ ਤੁਹਾਡਾ ਨਾਂ ਕੱਢ ਕੇ ਉੱਥੇ ਸੈਂਟਰ ਲਿਖਤਾ ਹੈ। ਹਾਲਾਂਕਿ ਕਾਸ਼ਤ ਤੁਸੀਂ ਕਰਦੇ ਜੀ, ਤੁਹਾਡੀਆਂ ਮੋਟਰਾਂ ਨੇ, ਕੋਠੇ ਨੇ, ਟਰਾਂਸਫਾਰਮ ਲੱਗੇ ਨੇ।
ਸਾਡੇ ਕੋਲ ਸਾਰਾ ਕੁਝ ਹੈ ਜੀ, ਪਿਛਲੇ ਪ੍ਰੂਫ ਵੀ ਪਏ। ਕਈਆਂ ਨੇ ਲੋਨ ਲਏ ਸੀ ਜਦੋਂ ਪੱਕੀਆਂ ਹੋਈਆਂ ਸੀ, ਉਹਨਾਂ ਦੇ ਲੋਨ ਵੀ ਚੱਲਦੇ ਆ ਜੀ।
ਅੱਛਾ, ਹਾਂਜੀ, ਲਿਮਟਾਂ ਵੀ ਚੱਲਦੀਆਂ। ਲੋ, ਇਦੂੰ ਵੱਡਾ ਪ੍ਰੂਫ ਕੀ ਹੋ ਸਕਦਾ? ਕਹਿੰਦੇ ਵੀ ਜਦੋਂ ਸਾਡੇ ਨਾਂ ਰਜਿਸਟਰੀਆਂ ਹੋਈਆਂ, ਇਹ ਲਿਮਟਾਂ ਬਣਾਈਆਂ ਨੇ। ਸੋ ਲਿਮਟਾਂ ਕਿਤੇ ਚੱਲਦੀਆਂ ਅਜੇ ਤੱਕ। ਆਹ ਟਰਾਂਸਫਾਰਮ ਉਹਨਾਂ ਦੀਆਂ ਮੋਟਰਾਂ ਦੇ ਲੱਗੇ, ਟਰਾਂਸਫਾਰਮਾਂ ਦੀਆਂ ਕਾਪੀਆਂ ਬਣੀਆਂ ਹੋਈਆਂ, ਹਾਂਜੀ, ਮੋਟਰਾਂ ਦੀਆਂ ਕਾਪੀਆਂ ਬਣੀਆਂ ਹੋਈਆਂ। ਤੇ ਕਹਿੰਦੇ ਕਮਾਲ ਹੋ ਗਈ, ਅਜੇ ਵੀ ਸਰਕਾਰ ਕਹਿੰਦੀ ਸੈਂਟਰ ਦਾ। ਜੇ ਸੈਂਟਰ ਦਾ ਤੇ ਫਿਰ ਤੁਹਾਡੀ ਉਹ ਮੋਟਰ ਵਾਲੀ ਕਾਪੀ ਕਿਵੇਂ ਬਣ ਗਈ ਵਿੱਚ? ਹਾਂਜੀ, ਤੁਹਾਨੂੰ ਲਿਮਟ ਕਿਵੇਂ ਮਿਲ ਗਈ? ਇਹ ਵੀ ਇੱਕ ਬੜਾ ਵੱਡਾ ਸਵਾਲ ਹੈ। ਹਾਂਜੀ, ਆਹ ਵੀਰ ਉਹੀ ਨੇ, ਇਹ ਇੱਕੋ ਪਿੰਡ ਦੇ ਨੇ। ਸੋ ਇਹ ਵੀਰ ਕਹਿੰਦੇ ਵੀ ਸਾਡੀ ਵੀ ਗੱਲ ਰੱਖੀ ਜਾਵੇ। ਹਾਂ ਭਾਊ, ਕਿੰਨਾ ਨੁਕਸਾਨ ਹੋ ਗਿਆ ਐਤਕੀਂ?
ਬਹੁਤ ਨੁਕਸਾਨ ਹੋ ਗਿਆ ਜੀ, ਬਹੁਤ ਬੇਹਿਸਾਬਾ ਨੁਕਸਾਨ ਦਾ ਤਾਂ ਅੰਤ ਕੋਈ ਹੈ ਹੀ ਨਹੀਂ। ਅੱਛਾ। ਹੁਣ ਇਹੋ ਹੀ ਜਿਹੜੇ ਵੀਰ ਅੱਗੇ ਬੋਲੀ ਗੱਲ ਕੀਤੀ ਏ, ਉਹ ਹੀ ਬਿਲਕੁਲ ਜਾਇਜ਼ ਹੈ, ਕੋਈ ਇਹਦੇ ਚ ਨਜਾਇਜ਼ ਨਹੀਂ, ਬਿਲਕੁਲ ਸਹੀ ਹੈ। ਇਹਦਾ ਹੈਗਾ ਸਾਨੂੰ ਖਰਾਬਾ ਦਾ ਇੰਤਜ਼ਾਮ ਕੀਤਾ ਜਾਵੇ, ਇੰਨਾ ਹੀ ਬਹੁਤ ਹੈ।
ਹਾਂ ਭਾਊ, ਕਿੰਨੇ ਕਿੱਲੇ ਰੁੜ ਗਏ ਫਿਰ? ਹਾਂ ਭਾਊ, ਕਿੰਨੇ ਵਧੀਆ, ਕਿੰਨੇ ਕਿੱਲੇ ਰੁੜ ਗਏ ਨੇ?
ਕੀ ਹਾਲ ਹੈ? ਸਾਡੇ ਤਾਂ 5-6 ਕਿੱਲੇ ਹੈਗੇ ਸੀ ਪਾਰ, ਉਹ ਸਾਰਾ ਦਰਿਆ ਹੀ ਲੈ ਗਿਆ। ਅੱਛਾ। ਹਾਂ, ਝੋਨਾ ਲਾਇਆ ਸੀ ਤੇ ਉਹ ਸਾਰੇ ਪਤਾ ਸਾਰਿਆਂ ਨੂੰ ਵੀ ਸਾਡੀ ਪੈਲੀ ਪਾਰ ਹੀ ਹੈ।
ਕਿੱਲੇ ਤੇ ਭਾਊ ਖਰਚਾ ਵੀ 30,000 ਆ ਜਾਂਦਾ ਹੈ।
ਹੋਰ ਕੀ, ਖਰਚਾ ਤਾਂ ਬੜਾ ਆਉਂਦਾ ਹੈ।
5 ਕਿੱਲੇ 1.5-2 ਲੱਖ। ਕਰਜ਼ਾ ਚੜ੍ਹ ਗਿਆ ਫਿਰ।
ਹੋਰ ਕਰਜ਼ਾ ਤਾਂ ਚੜ੍ਹਨਾ ਹੀ ਚੜ੍ਹਨਾ।
ਅੱਛਾ।
ਹੋਰ ਹੋਰ ਆੜ੍ਹਤੀ ਦਿੰਦੇ ਨਹੀਂ ਹੈਗਾ ਕੋਈ, ਖਰਚਾ ਨਹੀਂ ਦਿੰਦੇ ਨਾ ਕੋਈ।
ਵਿਆਜ ਤੇ ਵਿਆਜ ਫਿਰ।
ਇੱਕ ਗੱਲ ਹੋਰ ਏ ਵੀ ਜਿੱਦਾਂ ਹੁਣ ਬਾਹਰਲੀ ਸੰਸਥਾ ਵਾਲੇ ਕਹਿਣ ਡਏ ਨੇ ਵੀ ਅਸੀਂ ਮਤਲਬ ਵੀ ਮਾੜੇ ਜ਼ਿਮੀਂਦਾਰਾਂ ਨੂੰ ਜਿਨ੍ਹਾਂ ਦੀ ਪੈਲੀਆਂ ਦੇ ਵਿੱਚ ਰੇਤ ਪੈ ਗਈ ਏ, ਉਹਨਾਂ ਨੂੰ ਅਸੀਂ ਟਰੈਕਟਰ ਦੇਵਾਂਗੇ। ਤੇ ਸਾਨੂੰ ਇਹੋ ਜਿਹਾ ਕਿ ਤਿੰਨਾਂ ਚਾਰਾਂ ਚਾਰਾਂ ਘਰਾਂ ਨੂੰ ਜੋੜ ਕੇ ਇੱਕ 10-15 ਕਿੱਲੇ ਜਦੋਂ ਬਣ ਜਾਣਗੇ, ਉਹਨਾਂ ਨੂੰ ਇੱਕ ਇੱਕ ਟਰੈਕਟਰ ਦਾ ਦਿੱਤਾ ਜਾਵੇ। ਬਿਲਕੁਲ। ਤੇ ਉਹਦਾ ਸਾਡਾ ਰੁਜ਼ਗਾਰ ਚੱਲ ਜਾਏਗਾ।
ਮੈਂ ਕਹਿੰਦਾ ਵੀ ਪੰਜਾਂ ਪੰਜਾਂ ਘਰਾਂ ਨੂੰ ਛੱਡੋ, ਮੈਂ ਨਾ ਇੱਕ ਪਿੰਡ ਨੂੰ ਦੇ ਦਿਓ, ਜਿਹੜੇ ਸਮਾਜ ਸੇਵੀ ਨੇ, ਵੀ ਆਹ ਪਿੰਡ ਨੂੰ ਜ਼ਰੂਰ ਦਿਆ ਜੀ ਇੱਕ ਦੋ ਟਰੈਕਟਰ, ਖਾਦ ਬੀਜ ਦਾ ਪ੍ਰਬੰਧ ਕਰ ਦਿਓ, ਜਿਵੇਂ ਵੀਰ ਨੇ ਕਿਹਾ ਵੀ ਖਾਦ ਬੀਜ ਦਾ।
ਸਾਨੂੰ ਖਾਦ ਵੀ ਚਾਹੀਦੀ ਹੈ, ਬੀਜ ਵੀ ਚਾਹੀਦਾ ਹੈ। ਚਲੋ ਟਰੈਕਟਰ 10, 15-15 ਘਰਾਂ ਨੂੰ ਦੇ ਦੇਣ ਤੇ ਉਹ ਅਸੀਂ ਆਪਦੀਆਂ ਪੈਲੀਆਂ ਕਰਾ ਲਾਂਗੇ। ਤੇਲ ਵੀ ਦੀ ਉਹ ਸੇਵਾ ਕਰਨ ਸਮਾਜ ਸੇਵੀ ਜਿਹੜੇ NRI ਵੀਰ ਨੇ ਮੇਰੇ, ਉਹ ਵੀ, ਹੋਰ ਜਥੇਬੰਦੀਆਂ ਜਿਹੜੀ ਵੀ ਸੇਵਾ ਕਰਨੀ ਚਾਹੁੰਦੀ ਹੈ ਪਿੰਡ ਰੁਕਣੇ ਵਾਲੇ ਕਲਾਂ ਦੀ, ਉਹ ਖੁੱਲ੍ਹਾ ਸੱਦਾ ਹੈ ਉਹਨਾਂ ਨੂੰ, ਜੀ ਆਇਆਂ ਆਖਾਂਗੇ, ਸਾਡੀ ਮਦਦ ਕਰਨ। ਅਸੀਂ ਤਾਂ ਅੱਗੇ ਹੀ ਮਰੇ ਪਏ ਆਂ। ਮਤਲਬ ਜਿਵੇਂ ਆਂਹਦੇ ਨੇ ਦੁੱਖ ਦੀ ਮਾਰੀ ਨਰਕਾਂ ਨੂੰ ਗਈ, ਉਹ ਗੱਲ ਬਣੀ ਵੀ ਉਹ ਨਾ ਹੋਵੇ ਸਾਨੂੰ ਸਾਰੇ ਪਿੰਡ ਨੂੰ ਆਪਦੇ ਦਰਿਆ 'ਚ ਛਾਲਾਂ ਮਾਰਨੀਆਂ ਪੈਣ। ਜਦੋਂ ਸਾਨੂੰ ਕੋਈ ਅੱਗੋਂ ਚੀਜ਼ ਹੀ ਨਾ ਦਿਸੀ, ਸਾਨੂੰ ਕਿਸੇ ਕੁਝ ਦਿੱਤਾ ਹੀ ਨਾ, ਤੇ ਫਿਰ ਆਖਰ ਨੂੰ ਸਾਨੂੰ ਤਾਂ ਦਰਿਆ ਹੀ ਹੈ, ਫਿਰ ਉਹਦੇ 'ਚ ਛਾਲਾਂ ਮਾਰਾਂਗੇ।
ਬਿਲਕੁਲ, ਮੈਂ ਸਮਾਜ ਸੇਵੀ ਨੂੰ ਬੇਨਤੀ ਕਰਦਾ ਵੀ ਸਰਕਾਰਾਂ ਨੂੰ ਬੇਨਤੀ ਕਰਦਾ ਵੀ ਮਗਰੋਂ ਜਦੋਂ ਕੋਈ ਇਹੋ ਜਿਹਾ ਭਾਣਾ ਵਰਤ ਜਾਂਦਾ, ਜਿਹੜਾ ਵੀਰ ਕਹਿੰਦਾ ਛਾਲ ਮਾਰਨ ਵਾਲਾ, ਫਿਰ ਸਾਰੇ ਮਗਰਮੱਛ ਦੇ ਅੱਥਰੂ ਵਹਾਉਂਦੇ ਨੇ ਆ ਕੇ ਸਾਰੇ, ਮੌਜੂਦਾ ਧਿਰਾਂ, ਵਿਰੋਧੀ ਧਿਰਾਂ, ਦੂਜੇ ਤੀਜੇ, ਮੇਰੇ ਵਰਗੇ ਸਾਰੇ।
ਪਰ ਮੈਂ ਕਹਿੰਦਾ ਵੀ ਅੱਜ ਵੇਲਾ ਰਹਿੰਦਿਆਂ ਜੇ ਇਹਨਾਂ ਦੀ ਬਾਂਹ ਫੜ ਲਈ ਜਾਵੇ, ਜਿਵੇਂ ਵੀ ਕਹਿੰਦਾ ਵੀ ਹੁਣ ਸਾਡੇ ਕਹਿੰਦੇ ਵੀ ਹਾਲਾਤ ਐਡੇ ਕੁ ਮਾੜੇ ਨੇ ਵੀ ਸਾਨੂੰ ਦਰਿਆ ਜਦੋਂ ਅਸੀਂ ਵੇਹਨੇ ਵੀ ਛਾਲ ਮਾਰਨ ਨੂੰ ਚਿੱਤ ਕਰਦਾ। ਇਹ ਤੋਂ ਪਹਿਲਾਂ ਵੀ ਬਜ਼ੁਰਗਾਂ ਨਾਲ ਵੀ ਗੱਲਬਾਤ ਹੋਈ ਸੀ, ਉਹਨਾਂ ਨੇ ਵੀ ਇਹੋ ਗੱਲ ਕਹੀ ਸੀ। ਅੱਜ ਸਾਰੇ ਸਾਡੇ ਵੀਰ ਇਹ ਸਾਰੇ ਹੜ੍ਹ ਪੀੜਤ ਨੇ। ਮੈਂ ਕਹਿੰਦਾ ਇਹਨਾਂ ਵਾਸਤੇ ਕੋਈ ਵਿਸ਼ੇਸ਼ ਕੋਟਾ ਰੱਖਿਆ ਜਾਵੇ, ਨੌਕਰੀਆਂ ਇਹਨਾਂ ਦੇ ਪਰਿਵਾਰਾਂ ਦੇ ਜੀਆਂ ਨੂੰ। ਮੈਂ ਕਹਿੰਦਾ ਵੀ ਇੱਕ ਇੱਕ ਨੌਕਰੀ ਜ਼ਰੂਰ, ਸਰਕਾਰ ਨੂੰ ਬੇਨਤੀ ਕਰਦਾ, ਸਮਾਜ ਸੇਵੀ ਨੂੰ ਬੇਨਤੀ ਕਰਦਾ ਵੀ ਜਿੱਥੇ ਆਪਾਂ ਇਹਨੂੰ ਟਰੈਕਟਰ ਦੇਣਾ, ਜਿਹੜੇ ਵੀਰ ਜਿਨ੍ਹਾਂ ਦੀਆਂ ਰੁੜ੍ਹ ਗਈਆਂ ਜ਼ਮੀਨਾਂ ਜਮਾਂ ਹੀ, ਉਹਨਾਂ ਘੱਟੋ ਘੱਟ ਸਮਾਜ ਸੇਵੀ ਨੂੰ ਬੇਨਤੀ ਵੀ ਇਹਨਾਂ ਦੇ ਘਰ ਦੇ ਗੁਜ਼ਾਰੇ ਕਿਵੇਂ ਹੋਣਗੇ। ਜਿਵੇਂ ਹਰੇਕ ਬੰਦਾ ਕਹਿੰਦਾ ਹੁਣ ਆੜ੍ਹਤੀ ਵੀ ਨਹੀਂ ਬਾਂਹ ਫੜਦਾ, ਸੌਦੇ ਵਾਲਾ ਵੀ ਬਾਂਹ ਨਹੀਂ ਫੜਦਾ। ਸੋ ਮੈਂ ਸਮਾਜ ਸੇਵੀ ਨੂੰ ਕਹਿੰਦਾ ਵੀ ਇੱਕ ਮੱਝ ਦਿੱਤੀ ਜਾਵੇ ਇਕੱਲੇ ਇਕੱਲੇ ਘਰ ਨੂੰ, ਵੀ ਕੋਈ 20-25 ਕਿਲੋ ਦੁੱਧ ਵਾਲੀ ਹੋਵੇ, ਕੋਈ 2-4 ਕਿਲੋ ਬੰਦਾ ਘਰੇ ਰੱਖੇ, ਕੋਈ 10 ਕਿਲੋ ਡੇਅਰੀ 'ਚ ਪਾਵੇ ਤੇ ਚਲੋ ਆਪਣੇ ਬੱਚਿਆਂ ਦੀਆਂ ਫੀਸਾਂ ਤੇ ਘਰ ਦੇ ਸੌਦੇ ਦਾ ਤੇ ਪ੍ਰਬੰਧ ਹੋਵੇ। ਸੋ ਸਮਾਜ ਸੇਵੀ ਨੂੰ ਬੇਨਤੀ ਕਰਦਾ ਵੀ ਜਿਨ੍ਹਾਂ ਦੀਆਂ ਜਮਾਂ ਢਹਿ ਗਈਆਂ, ਵੀ ਜਿਨ੍ਹਾਂ ਦੀ ਆਸ ਹੀ ਨਹੀਂ ਵੀ ਕਣਕ ਵੀ ਬੀਜੀ ਜਾਊਗੀ, ਦਰਿਆ ਨੇ ਆਪਣੇ 'ਚ ਹੀ ਮੇਲ ਲਈਆਂ। ਸੋ ਉਹ ਵੀ ਇੱਕ ਹੁਣ ਮੌਜੂਦਾ ਸਮਾਜ ਸੇਵੀ ਨੂੰ ਬੇਨਤੀ ਵੀ ਇਹਨਾਂ ਦੀ ਇਸ ਤਰੀਕੇ ਦੀ ਬਾਂਹ ਫੜੀ ਜਾਵੇ, ਜਿਨ੍ਹਾਂ ਦੀਆਂ ਪੈਲੀਆਂ ਕਣਕਾਂ ਬੀਜੀਆਂ ਜਾ ਸਕਦੀਆਂ, ਤੇਲ ਖਾਦ ਬੀਜ ਦਾ ਪ੍ਰਬੰਧ ਕੀਤਾ ਜਾਏ। ਤੇ ਸਰਕਾਰ ਨੂੰ ਬੇਨਤੀ ਹੈ ਵੀ ਇਹਦਾ ਨਹਿਰੀਕਰਨ ਕੀਤਾ ਜਾਏ। ਇਹਦਾ ਹੱਲ ਜਿਹੜਾ ਪੱਕਾ ਹੱਲ ਜਿਹੜਾ ਰਹਿੰਦੀ ਜ਼ਿੰਦਗੀ ਤੱਕ ਉਹ ਨਹਿਰੀਕਰਨ ਹੈ। ਤੇ ਦੂਜਾ ਇਹਨਾਂ ਦੀਆਂ ਜ਼ਮੀਨਾਂ ਜੇ ਪਹਿਲੀਆਂ ਸਰਕਾਰਾਂ ਨੇ ਰਜਿਸਟਰੀ ਕੀਤੀ ਹੈ, ਇੰਤਕਾਲ ਚਾੜ੍ਹੇ ਨੇ, ਇਹਨਾਂ ਨੂੰ ਲੋਨ ਦਿੱਤੇ ਨੇ, ਲਿਮਟਾਂ ਦਿੱਤੀਆਂ ਨੇ, ਜੇ ਇਹਨਾਂ ਨੂੰ ਟਰਾਂਸਫਾਰਮਰ ਲੱਗ ਗਏ ਇਹਨਾਂ ਦੇ ਖੇਤਾਂ ਦੇ ਵਿੱਚ, ਇਹਨਾਂ ਦੀਆਂ ਮੋਟਰਾਂ ਦੀਆਂ ਕਾਪੀਆਂ ਬਣੀਆਂ ਨੇ, ਤੇ ਇਹਨਾਂ ਨੂੰ ਦੁਬਾਰਾ ਉਹ ਮਾਲਕੀ ਹੱਕ ਦਿੱਤੇ ਜਾਣ। ਇਹਨਾਂ ਦੇ ਵੱਡ ਵਡੇਰੇ ਕਹਿੰਦੇ ਵੀ ਜਦੋਂ ਖਾੜਕੂਵਾਦ ਸੀ ਉਦੋਂ ਸਾਡੇ ਵੱਡ ਵਡੇਰੇ ਪਿੰਡਾਂ 'ਚ ਆ ਕੇ ਮਨਿਆਦੀ ਕਰਦੇ ਰਹੇ, ਤੁਸੀਂ ਝੱਲ ਪੱਟੋ। ਤੇ ਇਹਨਾਂ ਵੀਰਾਂ ਨੇ ਝੱਲ ਪੱਟ ਪੱਟ ਕੇ, ਨਰੜੇ ਪੱਟ ਪੱਟ ਕੇ ਅੱਜ ਪੱਧਰੀ ਕਰਤੀ ਜ਼ਮੀਨ, ਟੋਏ ਟਿੱਬੇ ਐਂ ਪੱਧਰੇ ਕਰਤੇ ਜਮਾਂ। ਆਬਾਦ ਕਰਨ ਤੋਂ ਬਾਅਦ ਸਰਕਾਰ ਕਹਿੰਦੀ ਇਹ ਸੈਂਟਰ ਦੀ ਹੈ। ਇਹ ਵੀ ਇਹਨਾਂ ਦੇ ਪਰਿਵਾਰਾਂ ਦੇ ਨਾਲ, ਇਹਨਾਂ ਦੇ ਨਾਲ ਬੜਾ ਵੱਡਾ ਧੋਖਾ ਸਰਕਾਰ ਵੱਲੋਂ ਹੋਇਆ। ਸੋ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਦੁਬਾਰਾ ਆਬਾਦ ਕੀਤਾ ਜਾਏ, ਇਹ ਵੀ ਇਸੇ ਦੇਸ਼ ਦੇ ਵਾਸੀ ਨੇ। ਪ੍ਰਧਾਨ ਮੰਤਰੀ ਸਾਹਿਬ, ਦੂਜੀਆਂ ਸਟੇਟਾਂ ਦੇ ਵਿੱਚ ਕਿਤੇ ਭੁਚਾਲ ਵੀ ਆ ਜਾਂਦਾ ਹੈ, ਕਿਤੇ ਹੜ੍ਹ ਆ ਜਾਂਦਾ ਹੈ, ਤੇ ਤੁਸੀਂ ਟਵੀਟ ਕਰਦੇ ਜੇ ਮੈਨੂੰ ਬੜਾ ਦੁੱਖ ਹੋਇਆ। ਇਕੱਲਾ ਟਵੀਟ ਨਹੀਂ ਕਰਦੇ, ਉਸ ਮੁਲਕ ਨੂੰ ਤੁਸੀਂ ਕਰੋੜਾਂ ਰੁਪਈਏ ਫੰਡ ਵੀ ਭੇਜਦੇ ਹੋ। ਸੋ ਇਹਨਾਂ ਵੀਰਾਂ ਨੂੰ ਜ਼ਮੀਨਾਂ ਹੀ ਪੱਕੀਆਂ ਕਰ ਦਿਓ। ਇਹ ਕਾਸ਼ਤਕਾਰ ਨੇ, ਸੋ ਇਹ ਵੀ ਇਸੇ ਦੇਸ਼ ਦੇ ਵਾਸੀ ਨੇ, ਇਹਨਾਂ ਨੂੰ ਬਣਦਾ ਹੱਕ ਦਿੱਤਾ ਜਾਏ। ਹੋਰ ਵੀ ਪਿੰਡਾਂ ਦੇ ਹਾਲਾਤ ਤੁਹਾਨੂੰ ਵਿਖਾਉਣ ਦੇ ਯਤਨ ਕਰਦੇ ਹਾਂ। ਅੱਜ ਵੇਖੋ, ਆਹ ਜ਼ਮੀਨਾਂ ਦੇ ਪੱਲੇ ਕੀ ਰਹਿ ਗਿਆ, ਕਿਤੇ ਰੇਤ, ਕਿਤੇ ਮਿੱਟੀ, ਆਹ ਕਿਤੇ ਦਰਿਆ ਨੇ ਆਪਣੇ 'ਚ ਮੇਲ ਲਈਆਂ। ਆਹ ਵੀਰ ਜਿਹੜੇ ਨੇ ਵੇਖੋ, ਇਹ ਮੁਆਇਨਾ ਕਰ ਰਹੇ ਨੇ ਵੀ ਕਿੰਨਾ ਕਿੰਨਾ ਨੁਕਸਾਨ ਹੋਇਆ, ਕਿਉਂਕਿ ਪਾਣੀ ਲਹਿਣ ਤੋਂ ਬਾਅਦ ਅਸਲੀ ਪਤਾ ਲੱਗਣਾ ਵੀ ਕਿੰਨਾ ਨੁਕਸਾਨ ਹੋਇਆ, ਵੀ ਕਿੰਨੀ ਜ਼ਮੀਨ ਦਰਿਆ ਆਪਣੇ ਨਾਲ ਢਾਹ ਕੇ ਲੈ ਗਿਆ, ਕਿਹੜੇ ਕਿਹੜੇ ਸਾਡੇ ਮੋਟਰਾਂ ਰੁੜ੍ਹ ਗਈਆਂ, ਜਿਵੇਂ ਵੀਰਾਂ ਨੇ ਕਿਹਾ ਸੋਲਰ ਸਿਸਟਮ ਰੁੜ੍ਹ ਗਏ, ਬੋਰ ਖਰਾਬ ਹੋ ਗਏ। ਜੇ ਨੁਕਸਾਨ ਦੀ ਗੱਲ ਕਰੀਏ ਤੇ ਅੱਜ ਕੱਲਾ ਕੱਲਾ ਪਰਿਵਾਰ ਮੈਨੂੰ ਜਾਪਦਾ 10-10 ਲੱਖ ਦੇ ਥੱਲੇ ਆ ਗਿਆ। ਤੇ ਜੇ ਸਮਾਜ ਸੇਵੀਓ, ਜੇ ਆਪਾਂ ਸਰਕਾਰਾਂ ਨੇ ਇਹਨਾਂ ਦੀ ਬਾਂਹ ਨਾ ਫੜੀ ਤੇ ਮੈਨੂੰ ਲੱਗਦਾ ਵੀ ਇਹ ਵਿਆਜ ਤੇ ਵਿਆਜ ਪੈ ਕੇ ਇਹ ਕਰਜ਼ੇ ਦੀ ਮਾਰ ਨੇ ਇਹਨਾਂ ਨੂੰ ਖਾ ਜਾਣਾ ਹੈ। ਸੋ ਆਪਾਂ ਇਹਨਾਂ ਦੀ ਬਾਂਹ ਫੜੀਏ, ਇਹ ਸਾਡੇ ਭਰਾ ਨੇ, ਇਹਨਾਂ ਨੂੰ ਦੁਬਾਰਾ ਪੈਰਾਂ ਸਿਰ ਕਰਨ ਦੇ ਲਈ ਆਪੋ ਆਪਣਾ ਹੀ ਫਰਜ਼ ਅਦਾ ਕਰੀਏ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਔਰ ਹੜ੍ਹਾਂ ਦੀ ਮਾਰ ਝੱਲਦਿਆਂ ਨੂੰ ਮੈਨੂੰ ਲੱਗਦਾ ਵੀ ਅੱਜ ਮਹੀਨਾ ਸਵਾ ਮਹੀਨਾ ਹੋ ਗਿਆ ਔਰ ਜੇ ਬਰਬਾਦੀ ਦਾ ਮੰਜ਼ਰ ਵੇਖੀਏ ਤੇ ਵੇਖਿਆ ਨਹੀਂ ਜਾ ਰਿਹਾ।
ਜਿੱਥੇ ਪੰਜਾਬ ਸਰਕਾਰ ਸੁਹਿਰਦ ਏ, ਜਿੱਥੇ ਵਿਰੋਧੀ ਧਿਰ, ਹਰੇਕ ਸਮਾਜ ਸੇਵੀ ਆ ਕੇ ਲੋਕਾਂ ਦੀਆਂ ਲੋੜਾਂ ਪੂਰੀਆਂ ਕਰ ਰਿਹਾ ਹੈ, ਉੱਥੇ ਸਾਡੀ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਟੀਮ ਵੀ ਸਪੈਸ਼ਲ ਦੌਰੇ ਤੇ ਆਈ ਹੋਈ ਹੈ। ਸੋ ਆਪਣਾ ਦਰਦ ਆਪਾਂ ਉਹਨਾਂ ਦੇ ਅੱਗੇ ਰੱਖਣ ਦਾ ਯਤਨ ਕਰਦੇ ਹਾਂ। ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦਰਸ਼ਕੋ, ਮੈਂ ਦੱਸ ਦੇਣਾ ਚਾਹੁੰਦਾ ਵੀ ਇਹ ਦਿੱਲੀ ਕੈਬਨਿਟ ਦੇ ਵਿੱਚ ਕੈਬਨਿਟ ਮਿਨਿਸਟਰ ਵੀ ਰਹੇ ਨੇ, Member of Parliament, Member of Parliament ਰਹੇ ਨੇ ਤੇ ਇਹ ਵੀਰ ਜੀ ਸਾਡੇ
ਸੈਕਟਰੀ ਰਹੇ हैं, विधायक रहे हैं।
ਤਿੰਨ ਵਾਰ ਵਿਧਾਇਕ ਰਹੇ ਹੋ, ਹਨਾ?
दो बार।
ਦੋ ਵਾਰ ਵਿਧਾਇਕ ਰਹੇ ਨੇ। ਸਾਰਿਆਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਤੁਸੀਂ ਅੱਜ ਪੰਜਾਬ ਦਾ ਦੌਰਾ ਕਰ ਰਹੇ ਹੋ, ਪੰਜਾਬ ਦੇ ਕੀ ਹਾਲਾਤ ਨੇ?
देखिए, गांव के गांव पानी में डूब गए हैं। लोगों की केवल ये फसल खराब नहीं हुई, अगली फसल बोने का भी ब्योंत नहीं रहा, क्योंकि रेता मिट्टी इतना चढ़ गया है यहाँ पे। लोगों के घरों में पानी घुस गया, लोगों की जिंदगी तबाही के कगार पे आ चुकी है। आज लोग कोई बंध पे जाके अपना जीवन गुजर कर रहे हैं। और इस गांव में मैं आया हूँ, यहाँ पे एक अजीब जो बात हुई है, पुराने समय में कभी ये बीहड़ होता था और इस जंगल को काट के उस समय के सरकार ने कहा कि आप इसको प्लेन कर लो और आपके नाम ये जमीन कर दी जाएगी और ये जमीन नाम हो भी गई, परंतु ये केंद्र सरकार की जमीन थी, इनके नाम रजिस्ट्री हो गई, इनके नाम गिरदावरी हो गई, फिर इनके वापस चली गई। आज ना इनके नाम गिरदावरी है, ना इनके नाम रजिस्ट्री है।
धोखा हुआ इनके साथ?
धोखा हुआ और ये धोखा कई सालों से चलता आ रहा है। केंद्र सरकार से आपके चैनल के माध्यम से भी मैं अपील करता हूं और मैं लिखूंगा भी, ये जमीन जो इनके पुरखों ने ठीक की है, जो जमीन उस समय कहा गया कि आप बीहड़ जंगल काट के इसको काबिले काश्त बनाओ और हम आपके नाम कर देंगे, और इनके नाम कर दी, फिर केंद्र सरकार ने इसको वापस ले लिया। ये न्यायोचित बात नहीं है। इनकी जो जमीन है इनको वापस मिलनी चाहिए।
इनको मुआवजा भी नहीं मिल रहा।
और क्योंकि गिरदावरी इनके नाम पे नहीं है, इसलिए इनको मुआवजा भी नहीं मिलता। इसका कोई ना कोई रास्ता निकले, केंद्र सरकार इसमें मदद करे और इनके नाम जमीनों को वापस करे।
स्टेट सरकार क्या करेगी, अपना रोल अदा क्या करेगी?
देखिए, अगर स्टेट की जमीन होती तो केंद्र स्टेट की सरकार इस पे एक्शन ले सकती थी, डिसीजन ले सकती थी, परंतु जमीन क्योंकि केंद्र सरकार के नाम है, स्टेट गवर्नमेंट भी केंद्र सरकार को ही कह सकते हैं कि भाई ये जो तरीका है इसको ठीक करो।
ਫਿਰੋਜ਼ਪੁਰ ਜ਼ਿਲ੍ਹੇ ਨੇ
क्या MLA साहब, क्या हल निकालेंगे इन लोगों का?
देखिए, मैंने जो अभी आते हुए देखा और जैसे हम लोग जब दिल्ली में होते हैं या बाहर होते हैं तो देखते हैं कि क्यों, क्या वजह है कि पंजाब का यूथ, जवान लड़का यहाँ से बाहर जाना चाहता है। 10 में से नौ होर्डिंग लगे हुए हैं, यूके चलो, कनाडा चलो, वहाँ हम दूसरों की गाड़ियां चलाएं। क्यों? क्योंकि आप हमारी जमीन भी हमको नहीं दे रहे। हमारे पापा ने, हमारे दादे ने उसके ऊपर काम करके उस जमीन को लायक बनाया, लड़ाइयाँ लड़ी हैं लोगों से, अपने ट्रैक्टर लोगों ने जलवा लिए, अपने घर जलवा लिए और आज हम पे उस जमीन का मालिकाना हक भी नहीं है, मुआवजा भी नहीं मिलेगा।
ये जो ड्रामेबाजी चल रही है लोगों के साथ में कि भाई ये क्यों भागते हैं, कौन अपना घर छोड़ के जाना चाहता है, कौन अपना पिंड छोड़ के जाएगा? अपने घर की एक रोटी बहुत बढ़िया है बाहर की शाही पनीर से, लेकिन उसे इसलिए जाना पड़ रहा है क्योंकि लोगों को जीने लायक माहौल ही नहीं दे रहे। आज 60,000 करोड़ रुपया हमको सेंट्रल गवर्नमेंट को लेना है पंजाब को, जिसमें 50,000 करोड़ जो है वो जीएसटी का है और 10,000 करोड़ सिर्फ रूरल बेल्ट का है, रूरल डेवलपमेंट जो इन खेतों के लिए काम में आना है, नहीं दे रहे। प्रधानमंत्री जी आके कहते हैं कि जी हम 1600 दे देंगे भाई डिजास्टर मैनेजमेंट के, डिजास्टर मैनेजमेंट के दे देते देते रहना। हमारे 60,000 करोड़ रुपए हैं जो इनके काम आएंगे, उस पैसे को सबसे पहले दिया जाए। दूसरा जो अभी आपने बात रखी, इसको हम बताएंगे, अपनी जो सेंटर के साथ में स्टेट की जो लीडरशिप है उनसे भी बात करेंगे। मान साहब है, अभी थोड़ी तकलीफ में बीमार है, लेकिन उनसे भी बात करेंगे, अरविंद जी से भी बात करेंगे जो हमारे पार्टी के सर्वोच्च नेता है। और जो अच्छे से इलाज होगा, हमारे MLA साहब साथ खड़े हैं, ये हमें लिख के देंगे, एमपी साहब जो हमारे थे ये लिख के देंगे। और मैं टीवी पे नेशनल स्पोक्स पर्सन होने के नाते, साथ में एक इंसान होने के नाते इस बात को जितना मुझसे उठाया जाएगा मैं जरूर उठाऊंगा और पूरी कोशिश करूंगा कि इन लोगों के सपने ना डूबे। खेती तो डूब ही गई है।
ਅੱਜ ਪੰਜਾਬ ਦੀ ਔਰ ਦਿੱਲੀ ਦੀ ਲੀਡਰਸ਼ਿਪ ਸਾਡੇ ਨਾਲ ਏ। ਹਾਂਜੀ, ਇਹ ਲੋਕ ਕਹਿ ਰਹੇ ਨੇ ਵੀ ਸਾਡੇ ਕੋਲ ਹੁਣ ਮਰਨ ਨੂੰ ਕੋਈ ਥਾਂ ਨਹੀਂ, ਸਾਡਾ ਚਿੱਤ ਕਰਦਾ ਵੀ ਅਸੀਂ ਦਰਿਆ 'ਚ ਛਾਲ ਮਾਰ ਦਈਏ, ਸਾਡੀ ਜ਼ਮੀਨ, ਸਾਡੇ ਖੇਤ, ਸਾਡੀਆਂ ਮੋਟਰਾਂ, ਸਾਡੇ ਜਿਹੜੇ ਕੋਠੇ ਸੀ ਮੋਟਰ ਵਾਲੇ, वो सारे पानी में चले गए हैं। ਇਹ ਵਿਚਾਰੇ, ਹਾਂਜੀ, ਕੀ ਕਹਿਣਾ ਚਾਹੁੰਦੇ ਜੇ ਦਿੱਲੀ ਦੀ ਲੀਡਰਸ਼ਿਪ ਵੀ ਤੇ ਪੰਜਾਬ ਦੀ ਵੀ?
ਅਸੀਂ ਕਹਿਣਾ ਚਾਹੁੰਦੇ ਵੀ ਸਾਨੂੰ ਜ਼ਮੀਨਾਂ ਦੇ ਹੱਕ ਦਿੱਤੇ ਜਾਣ ਕਿ ਅਸੀਂ ਹੁਣ ਕਾਹੇ ਜੋਗੇ ਨਹੀਂ ਰਹਿ ਗਏ, ਜਿੰਨੀ ਜ਼ਮੀਨ ਦਰਿਆ ਰੋੜ੍ਹ ਕੇ ਲੈ ਗਿਆ ਵਾ। ਨਾ ਉੱਥੇ ਕਣਕ ਬੀਜਣ ਜੋਗੀ ਵੀ ਨਹੀਂ ਬਚੀ ਸਾਡੇ ਕੋਲ ਜ਼ਮੀਨ। ਅੱਛਾ। ਹਾਂਜੀ, ਗਾਂਹ ਤੇ ਉਹਦੇ ਵਿੱਚ ਦਰਿਆ ਵਗ ਰਿਹਾ ਹੈ। ਤੇ ਅੱਗੇ ਹੁਣ ਗਾਂਹ ਸਰਕਾਰ ਕੋਈ ਮੁਆਵਜ਼ਾ ਨਹੀਂ ਦੇ ਰਹੀ ਉੱਤੇ।
ਇਹ ਵਾਹੀ ਕਰ ਸਕਦੇ ਨੇ, ਖੇਤੀ ਕਰ ਸਕਦੇ ਨੇ, ਇਹ ਦਿਹਾੜੀ ਨਹੀਂ ਕਰ ਸਕਦੇ। ਵੇਖੋ, ਇਹ ਜ਼ਿਮੀਂਦਾਰ ਨੇ, ਤੁਹਾਨੂੰ ਤੇ MLA ਸਾਹਿਬ ਪਤਾ ਹੈ ਕਿ ਕਿਸੇ ਅੱਗੇ ਹੱਥ ਵੀ ਨਹੀਂ ਅੱਡਦੇ, ਇਹ ਕੌਮ ਇਹੋ ਜਿਹੀ ਹੈ। ਪਰ ਅੱਜ ਦੁੱਖ ਦੀ ਘੜੀ ਦੇ ਵਿੱਚ ਕਿਸ ਤਰੀਕੇ ਦੀ ਮਦਦ ਕੀਤੀ ਜਾ ਸਕਦੀ? जिसका खेत उसी की रेत। ਹੁਣ ਜ਼ਮੀਨ ਸੈਂਟਰ ਦੇ ਵਿੱਚ ਹੈ।
भगवंत मान सरकार ने 20,000 रुपए एकड़ मुआवजे की घोषणा की है। जिसके नाम जमीन है उसको जरूर मिलेगा वो, जिसके नाम गिरदावरी है मिलेगा।
ਪੱਕੀ ਗੱਲ ਹੈ ਜੀ?
ਪੱਕੀ ਗੱਲ ਹੈ।
पिछली बार भी कहा था, कुकड़ी बकरी का, लेडीज को भी 1000-1000 रुपया कहा था।
कोई बात नहीं, वो भी मिलेगा। देखिए, अगर केंद्र सरकार 60,000 करोड़ रुपए रोक के रखे, तो आप अंदाजा लगा सकते हो कि केंद्र सरकार क्या रुख कर रही है। आज पूरे अफगानिस्तान में जाके मदद करी प्रधानमंत्री ने, पंजाब में मदद नहीं करी। इस रुख को भी देखना पड़ेगा।
पंजाब इस देश का हिस्सा नहीं है?
पंजाब इस देश का हिस्सा है, अटूट हिस्सा है।
पंजाब सारे देश को रोटी खिला रहा है।
जब भी इस देश पे आफत आई है, तो पंजाब ने और पंजाबियों ने सीना तान के उस आफत को अपने ऊपर लाया, परंतु केंद्र सरकार को ये बात सोचनी पड़ेगी।
ਜੀ, ਹਾਂਜੀ, ਕੀ ਕਹਿਣਾ ਚਾਹੁੰਦੇ?
ਇਸ ਤਰ੍ਹਾਂ ਜੀ, ਇੱਕ ਕਮੇਟੀ ਬਣਨੀ ਚਾਹੀਦੀ ਜ਼ਰੂਰ ਵੀ ਜਿਹੜੀਆਂ ਕੱਚੀਆਂ ਪੈਲੀਆਂ ਨਾ, ਜਿਹਦੇ ਨਾਲ ਗਰਦੌਰੀ ਨਹੀਂ, ਨਾ ਕੋਈ ਇੰਤਕਾਲ ਏ, ਉਹ ਕਮੇਟੀ ਕੋਈ 8-10 ਬੰਦਿਆਂ ਦੀ ਬਣ ਕੇ ਜੋ ਕੱਚੀ ਪੈਲੀ ਦਾ ਦੱਸਿਆ ਜਾਏ, ਫਲਾਣੇ ਬੰਦੇ ਦੀ 10 ਕਿੱਲੇ ਜਾਂ 5 ਕਿੱਲੇ, ਉਹਨੂੰ ਹੀ ਮੁਆਵਜ਼ਾ ਦਿੱਤਾ ਜਾਏ। ਜੇ ਪੱਕੀਆਂ ਗਰਦੌਰੀਆਂ ਵਾਲੀਆਂ ਪੈਲੀਆਂ ਨੇ, ਉਹਨਾਂ ਨੂੰ ਮੁਆਵਜ਼ਾ ਮਿਲ ਜਾਏਗਾ। ਜਿਹੜੀ ਮੰਨ ਲਈ ਤੇ ਕੱਚੀ ਪੈਲੀ ਕਿਸੇ ਦੇ ਨਾਂ ਹੀ ਨਹੀਂ ਹੈਗੀ, ਉਹ ਕੀ ਕਰੇਗਾ? ਇਹ ਕੋਈ ਬੰਦੇ 10-15 ਬੰਦੇ ਦੀ ਕਮੇਟੀ ਬਣੇ, ਉਹ ਲਿਖ ਕੇ ਦੇ ਵੀ ਫਲਾਣੇ ਬੰਦੇ ਦੀ 10 ਕਿੱਲੇ, ਫਲਾਣੇ ਦੀ 5 ਕਿੱਲੇ, ਉਹਨੂੰ ਕੱਚੀ ਪੈਲੀ ਦਾ ਕੋਈ ਮੁਆਵਜ਼ਾ ਮਿਲੇ। ਜੇ ਕੱਚੀ ਪੈਲੀ ਦਾ ਮਿਲਿਆ ਨਾ ਮੁਆਵਜ਼ਾ ਤਾਂ ਕੀ ਕਰਨਗੇ? ਉਹ ਤਾਂ ਸਾਰੇ ਰਗੜੇ ਗਏ ਜੀ।
ਬਿਲਕੁਲ ਜੀ, MLA ਸਾਹਿਬ, ਜਿਵੇਂ ਇਹਨਾਂ ਨੇ ਕਿਹਾ ਵੀ ਜਿਹੜਾ ਸੈਂਟਰ ਦੀ ਉਹਦਾ ਹੱਲ ਨਹੀਂ ਕੋਈ, ਵਿਚਲਾ ਕੋਈ ਹੱਲ। ਤੁਸੀਂ ਇਸ ਇਲਾਕੇ ਦੀ ਆਵਾਜ਼ ਹੋ, ਤੁਹਾਨੂੰ ਇਹ ਲੋਕਾਂ ਨੇ ਬੜੇ ਚਾਵਾਂ ਦੇ ਨਾਲ ਚੁਣਿਆ, ਪਰ ਅੱਜ ਬਰਬਾਦੀ ਦਾ ਮੰਜ਼ਰ ਵੇਖਿਆ ਨਹੀਂ ਜਾ ਰਿਹਾ। ਇਹ ਕਰਜ਼ਾ ਚੜ੍ਹ ਗਿਆ, ਇਹਨਾਂ ਨੇ ਇੱਕ ਕਿੱਲੇ ਤੇ 30-30 ਹਜ਼ਾਰ ਰੁਪਇਆ ਖਰਚ ਕੀਤਾ ਹੈ। ਕਹਿੰਦੇ ਆੜ੍ਹਤੀ ਸਾਡੇ ਤੋਂ ਪੈਸੇ ਮੰਗ ਰਿਹਾ, ਅੱਗੋਂ ਸਾਨੂੰ ਦੇ ਨਹੀਂ ਰਿਹਾ, ਕੀ ਕਰਨੇ ਲੋਕ?
ਮੈਂ ਉਸ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਕੋਈ ਨਾ ਕੋਈ ਇਹੋ ਜਿਹਾ ਰਾਹ ਬਣਾ ਜਿਹਦੇ ਨਾਲ ਅਸੀਂ ਜ਼ਿਮੀਂਦਾਰ ਦੀ ਮਦਦ ਕਰ ਸਕੀਏ। ਘੱਟੋ ਘੱਟ ਇਹਨਾਂ ਦੀ ਜਿਹੜੀ ਜ਼ਮੀਨ ਲੈਵਲ ਕਰਕੇ ਇਹਨਾਂ ਨੂੰ ਖਾਦ ਦਵਾਈ ਤੱਕ ਇਹਨਾਂ ਦੀ ਮਦਦ ਕਰੀਏ। ਕਿਉਂਕਿ ਕਿਸਾਨ ਉੱਪਰ ਆਏਗਾ, ਕਿਸਾਨ ਖੁਸ਼ਹਾਲ ਹੋਏਗਾ ਤੇ ਅਸੀਂ ਵੀ ਖੁਸ਼ਹਾਲ ਹਾਂ। ਜੇ ਕਿਸਾਨ ਹੀ ਖਤਮ ਹੋ ਗਿਆ ਤੇ ਅਸੀਂ ਤਾਂ ਪਹਿਲਾਂ ਹੀ ਖਤਮ ਹਾਂ। ਕਿਸਾਨ ਧੁਰਾ ਵਾ ਸਾਰੇ ਦੇਸ਼ ਦਾ। ਇੱਥੋਂ ਹੀ ਸਾਰੀ ਕਹਾਣੀ ਚੱਲਦੀ ਹੈ, ਕਿਸਾਨ ਤੋਂ ਹੀ। ਜੀ। ਤੇ ਜੇ ਕਿਸਾਨ ਹੀ ਖਤਮ ਹੋ ਗਿਆ ਤੇ ਅਸੀਂ ਤਾਂ ਸਾਰੇ ਜਿੰਨੇ ਵਪਾਰ ਅਦਾਰੇ ਦੂਜੇ ਤੀਜੇ ਸਭ ਖਤਮ ਆ, ਫਿਰ ਤਾਂ ਕੋਈ ਫਾਇਦਾ ਹੀ ਨਹੀਂ।
MLA ਸਾਹਿਬ, ਜਿਵੇਂ ਬਾਊ ਜੀ ਨੇ ਕਿਹਾ ਵੀ ਜਿਹੜੀ ਸਰਕਾਰ ਨੇ ਐਲਾਨ ਕੀਤਾ 20-20 ਹਜ਼ਾਰ ਦਾ, ਜਿਹੜਾ ਮਾਲਕ ਹੈ, ਜਿਹਦੇ ਰਜਿਸਟਰੀ ਉਹਨੂੰ ਮਿਲੇਗਾ, ਇਹ ਹੁਣ ਮਾਲਕ ਨਹੀਂ ਗੇ, ਪਰ ਸਰਕਾਰ ਦੇ ਪੈਰਲਲ ਕੁਝ ਇਹੋ ਜਿਹੀਆਂ ਸੰਸਥਾਵਾਂ ਨੇ ਜਿਹੜੀਆਂ ਤੁਹਾਡੇ ਨਾਲ ਬਹੁਤ ਸਹਿਯੋਗ ਕਰਦੀਆਂ, ਜਿਨ੍ਹਾਂ ਦੇ ਵਿੱਚੋਂ ਆਪਾਂ ਬਿਆਸ ਵਾਲੇ ਬਾਬਾ ਜੀ, ਬਾਬਾ ਗੁਰਵਿੰਦਰ ਸਿੰਘ ਢਿੱਲੋਂ, ਉਹਨਾਂ ਨੇ ਤੁਹਾਨੂੰ ਮੇਰੇ ਸਾਹਮਣੇ ਕਿਹਾ ਵੀ ਗੱਲ ਹੀ ਕੋਈ ਨਹੀਂ, ਜਿਹੜੀ ਚੀਜ਼ ਤੁਸੀਂ ਕਹੋਗੇ। ਡਾਕਟਰ ਓਬਰਾਏ ਜਿਹੜੇ ਬੜੇ ਵੱਡੇ ਸਮਾਜ ਸੇਵੀ ਨੇ, ਜਿਨ੍ਹਾਂ ਨੇ ਪਿਛਲੀ ਵਾਰ ਵੀ ਤੁਹਾਡੇ ਜੀਰੇ ਦੇ ਵਿੱਚ 110 ਕਿੱਲੇ 30-30 ਹਜ਼ਾਰ ਰੁਪਈਆ ਪਰ ਏਕੜ ਦਾ ਲੋਕਾਂ ਨੂੰ ਦਿੱਤਾ ਸੀ। ਬਿਲਕੁਲ। ਉਹਨਾਂ ਨੂੰ ਕੋਈ ਸਰਕਾਰ ਤੋਂ ਪਰਮਿਸ਼ਨ ਨਹੀਂ ਲੈਣੀ ਪੈਂਦੀ, ਕੱਚੀ ਹੈ ਕਿ ਪੱਕੀ ਹੈ। ਕੀ ਤੁਸੀਂ ਉਹਨਾਂ ਅੱਗੇ ਰਿਕੁਐਸਟ ਕਰੋਗੇ ਵੀ ਆਹ ਜਿਹੜੇ ਲੋਕ ਬਰਬਾਦ ਹੋ ਗਏ ਨੇ, ਇਹਨਾਂ ਨੂੰ ਪੈਰਾਂ ਸਿਰ ਕਰਨ ਵਾਸਤੇ ਇੱਥੇ ਖਾਦ, ਬੀਜ ਜਾਂ ਤੇਲ, ਜਿਹੜੀ ਵੀ ਚੀਜ਼ ਦੀ ਲੋੜ ਹੈ, ਤੁਸੀਂ ਉਹਨਾਂ ਤੋਂ ਦਵਾਓਗੇ ਸਮਾਜ ਸੇਵੀਆਂ ਤੋਂ?
ਮੈਂ ਇਸੇ ਕਰਕੇ ਤਾਂ ਕਿਹਾ ਵਾ ਵੀ ਮੈਂ ਕੁਛ ਨਾ ਕੁਛ ਹੋਰ, ਮੈਂ ਤਾਂ ਐਡਾ ਅਮੀਰ ਹੈ ਨਹੀਂ, ਮੈਂ ਤਾਂ ਭਰਾਵਾ ਲੱਖਾਂ ਚੋਂ ਨਹੀਂ, ਹਜ਼ਾਰਾਂ 'ਚ ਤਾਂ ਕਿੱਥੇ, ਲੱਖਾਂ ਚੋਂ ਨਹੀਂ ਹੈਗਾ। ਹਜ਼ਾਰਾਂ ਨਾਲ ਹੀ ਆਪਦਾ ਟਾਈਮ ਪਾਸ ਕਰਦਾ, ਲੋਕੀ ਲੱਖ ਕਹੀ ਜਾਣ। ਪਰ ਮੈਂ ਇਹ ਉਹਨਾਂ ਦੇ ਸਿਰ ਤੇ ਹੀ ਕਹਿਣਾ ਵੀ ਉਹਨਾਂ ਨੇ ਮੈਨੂੰ ਕਿਹਾ ਵਾ, ਜੋ ਤੂੰ ਮੰਗੇਗਾ ਮਿਲੂਗਾ। ਤੇ ਮਦਦ ਕਰਨੀ ਆਪਾਂ ਸਾਰਿਆਂ ਦੀ। ਜੀ। ਤੇ ਉਹਨਾਂ ਦੇ ਸਿਰ ਤੇ ਕੁਛ ਮੈਂ ਸਰਕਾਰ ਤੋਂ ਹਿੱਸਾ ਲਊਂਗਾ, ਸਰਕਾਰ ਤੋਂ ਵੀ ਹਿੱਸਾ ਪਵਾਊਂਗਾ ਵਿੱਚ।
ਕਣਕ ਬਚਾਓਗੇ ਨਾ ਲੋਕਾਂ ਦੀ?
ਮੈਂ ਕਹਿੰਦਾ ਜੀ, ਬਾਕੀ ਉਹ ਮਾਲਕ ਕਰਨ ਵਾਲਾ, ਪਰ ਮੈਂ ਅੱਡੀ ਚੋਟੀ ਦਾ ਜ਼ੋਰ ਲਾ ਦੂੰ, ਮੈਂ ਭਾਵੇਂ ਭੁੱਖ ਕੱਟ ਲੂੰਗਾ।
ਜਿਹਦੀ ਪੈਲੀ 'ਚ ਰੇਤਾ ਪਈ, ਰੇਤਾ ਚੁਕਾਓਗੇ?
ਮੈਂ ਚੁਕਾਊਂਗਾ। ਮੈਂ ਉਦਣ ਵੀ ਤੁਹਾਡੇ ਨਾਲ ਵਾਅਦਾ ਕੀਤਾ ਸੀ, ਉਦੋਂ ਤਾਂ ਅਜੇ ਸਰਕਾਰ ਨੇ ਐਲਾਨ ਹੀ ਨਹੀਂ ਕੀਤਾ, 10 ਦਿਨ ਪਹਿਲਾਂ ਦੀ ਗੱਲ ਆ। ਮੈਂ ਇਸੇ ਐਂ ਕਰਕੇ ਗਿਆ ਸੀ, ਮੈਂ ਨਾ ਚੁਕਾਵਾਂ ਤੇ ਕਹਿ ਦਿਆ ਜੇ ਪਿਓ ਦਾ ਹੀ ਨਹੀਂਗਾ। ਚੁਕਾਊਂਗਾ, ਜੇ ਪਰਚਾ ਹੋਊਗਾ ਨਰੇਸ਼ ਕਟਾਰੀਏ ਤੇ ਹੋਊਗਾ।
ਪਰਚਾ ਨਾ ਹੋਣ ਦਿਆ ਜੇ ਦਿੱਲੀ ਵਾਲਿਓ, ਤੁਸੀਂ ਹੁਣ ਸਾਡੇ MLA ਤੇ ਨਾ ਮਤਲਬ ਮਿਹਰ ਦਾ ਹੱਥ ਰੱਖੋ, ਕਿਉਂਕਿ ਦਿੱਲੀ ਵਾਲੇ ਜੇ ਥਾਪੜਾ ਦੇ ਦੇਣ ਨਾ, ਫੇਰ ਨਹੀਂ ਲਈਦਾ ਸਾਡਾ MLA।
भगवंत मान सरकार के MLA हैं और छाती ठोक के कह रहे थे, अपने बात को पूरा करेंगे।
ਜੀ, ਪਰ ਦਿੱਲੀ ਵਾਲਿਆਂ ਦਾ ਮਦਦ ਹੱਥ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਲੋਕ ਕਹਿੰਦੇ ਕੰਮ ਦਿੱਲੀਓਂ ਚੱਲ ਰਿਹਾ ਹੈ।
ਤੁਸੀਂ ਭੱਜ ਜਾਓ ਫਿਰੋਜ਼ਪੁਰ ਫਟਾਫਟ ਭੱਜ ਜਾਓ।
ਜੀ। ਸੋ ਫਿਰੋਜ਼ਪੁਰ ਕਹਿੰਦੇ ਵੀ ਉੱਥੇ ਵੀ ਆਪਾਂ ਵੇਖਦੇ ਹਾਂ ਵੀ ਹੜ੍ਹ ਪੀੜਤਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਸੋ ਉਧਰ ਵੀ ਆਪਾਂ ਗੱਲਬਾਤ ਕਰਦੇ ਹਾਂ। ਸੋ ਅੱਜ ਦਿੱਲੀ ਵਾਲੀ ਟੀਮ ਜਿਹੜੀ ਇਹ ਜਾਇਜ਼ਾ ਲੈਣ ਆਈ ਹੈ, ਨਾਲ ਕਟਾਰੀਆ ਸਾਹਿਬ ਨੇ ਛਾਤੀ ਤੇ ਹੱਥ ਮਾਰ ਕੇ ਇਸ ਤਰੀਕੇ ਨਾਲ ਕਿਹਾ ਵੀ ਮੈਂ ਰੇਤ ਵੀ ਚੁਕਾਊਂਗਾ ਤੇ ਮੈਂ ਲੋੜਵੰਦਾਂ ਦੀਆਂ ਪੈਲੀਆਂ ਵੀ ਪੱਧਰ ਕਰਕੇ ਦਿਆਂਗਾ। ਇਹ ਐਡੇ ਦਾਅਵੇ ਨਾਲ ਕੋਈ ਗੱਲ ਕਰਦਾ ਨਹੀਂ, ਪਰ ਚਲੋ ਇਹਨਾਂ ਨੇ ਕੀਤੀ ਏ। ਆਉਣ ਵਾਲਾ ਸਮਾਂ ਹੋਰ ਮਹੀਨੇ ਤੱਕ ਜ਼ਮੀਨਾਂ ਜਿਹੜੀ ਆ ਪਾਣੀ ਉਤਰ ਜਾਣਾ, ਵੱਤਰ ਆ ਜਾਣੀ ਹੈ। ਤੇ ਸੋ ਅਸੀਂ ਲੋਕ ਆਸ ਰੱਖਦੇ ਹਾਂ ਵੀ ਲੋਕ ਜਿਹੜੇ ਨੇ ਇਹ ਕਰਜ਼ੇ ਦੀ ਮਾਰ ਹੇਠ ਨੇ, ਕਿਸੇ ਨਾ ਕਿਸੇ ਤਰੀਕੇ ਨਾਲ ਦੁਬਾਰਾ ਪੈਰਾਂ ਸਿਰ ਕੀਤਾ ਜਾਏ। ਹੋਰ ਵੀ ਸਮਾਜ ਸੇਵੀ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।